ਜੀ, ਬੈਂਸ ਸਾਹਿਬ, ਕੰਟੀਨਿਊ ਕਰੋ ਜੀ।
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਹ ਬਹੁਤ ਪਵਿੱਤਰ ਸਦਨ ਹੈ। ਇਸ ਸਦਨ 'ਚ ਪਹੁੰਚਣ ਦੇ ਲਈ ਰਾਜਨੀਤੀ ਦੇ ਵਿੱਚ ਜਿੰਨੇ ਵੀ ਲੋਕ ਜੁੜਦੇ ਹੈ, ਉਹਨਾਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਐਮਐਲਏ ਬਣੀਏ ਤੇ ਇਸ ਪਾਵਨ ਪਵਿੱਤਰ ਸਦਨ ਚ ਆਈਏ। ਇੱਕ ਪੋਲੀਟੀਸ਼ੀਅਨ ਬਹੁਤ ਮਿਹਨਤ ਕਰਦਾ ਤੇ ਲੱਖਾਂ ਲੋਕਾਂ ਦੇ ਮਤਦਾਨ ਦੇ ਨਾਲ ਅਸੀਂ ਇੱਥੇ ਪਹੁੰਚਦੇ ਹਾਂ। ਵੈਸੇ ਤਾਂ ਕਦੀ ਵੀ ਕੋਈ ਵੀ ਬਹਿਸ ਹੋਵੇ, ਕੋਈ ਵੀ ਡਿਬੇਟ ਹੋਵੇ, ਸਾਡੀ ਜ਼ਿੰਮੇਵਾਰੀ ਹੈ, we are accountable to our people of our constituency, we are accountable to the people of Punjab ਕਿ ਅਸੀਂ ਇੱਥੇ ਕੀ ਗੱਲ ਕਰ ਰਹੇ ਹਾਂ, ਕੀ ਭਾਸ਼ਾ ਯੂਜ਼ ਕਰ ਰਹੇ ਹਾਂ। ਸਰ, ਠੀਕ ਹੈ, ਵੀ ਅਸੀਂ ਸਰਕਾਰ ਦੇ ਮੰਤਰੀ ਹਾਂ, ਕਿਤੇ ਗਲਤੀਆਂ ਹੋਣਗੀਆਂ, ਅਕਾਊਂਟੇਬਿਲਟੀ ਹੋ, ਪਰ ਅੱਜ ਸਰ ਪੰਜਾਬ ਜਿਸ ਹਾਲਾਤਾਂ ਤੇ ਖੜਾ ਸਰ, ਕੀ ਅੱਜ ਅਸੀਂ ਕੀ ਅਸੀਂ ਆਪਣੀ ਪੋਲੀਟੀਕਲ ਜਮਾਤ ਦਾ ਅ, ਜਲੂਸ ਨਹੀਂ ਕਢਾ ਰਹੇ ਸਰ? ਕੀ ਸਰ ਇਹਦਾ ਮਤਲਬ ਅ, ਸਾਨੂੰ ਮਾਨ ਸਾਹਿਬ ਨੇ ਸਰ ਖੁਦ ਇਹ ਸੈਸ਼ਨ ਬੁਲਾਇਆ, ਇਹ ਆਪੋਜੀਸ਼ਨ ਦੀ ਮੰਗ ਤੇ ਨਹੀਂ ਹੈ। ਠੀਕ ਹੈ ਸਰ, ਗਲ- ਠੀਕ ਹੈ, ਤੁਹਾਨੂੰ ਕਿਤੇ ਕਮੀ ਲੱਗਦੀ ਹੈ, ਉਹਦੀ ਮਰਿਆਦਾ ਹੈ, ਪਰ ਅਸੀਂ ਸਰ ਲੋਕ ਮਰ ਗਏ, ਲੋਕਾਂ ਦੇ ਪਸ਼ੂ, ਘਰਾਂ ਦੇ ਜੀ ਸਰ, ਕਾਲਜ, ਜ਼ਮੀਨਾਂ ਸਭ ਖਰਾਬ ਹੋ ਗਈਆਂ ਸਰ। ਅਸੀਂ ਕੀ ਕਿੱਦਾਂ ਦੀ ਕਿੱਦਾਂ ਦੀ ਪਾਰਲੀਮੈਂਟੇਰੀਅਨ ਲੈਂਗੁਏਜ ਯੂਜ਼ ਕਰ ਰਹੇ ਹਾਂ ਸਰ? ਉਹ ਸੋਚਣਗੇ ਨਹੀਂ ਕਿ ਲੋਕ ਸੋਚਣਗੇ ਨਹੀਂ ਕਿ ਸੈਸ਼ਨ ਹੀ ਕਿਉਂ ਬੁਲਾਇਆ ਸਰ? ਲੱਖਾਂ ਰੁਪਇਆ, ਕਰੋੜਾਂ ਰੁਪਏ ਸੈਸ਼ਨ ਤੇ ਲੱਗ ਰਿਹਾ। ਅਸੀਂ ਤਾਂ ਸਾਰੇ ਸਰ ਨਵੇਂ ਕੁੜਤੇ ਪਜਾਮੇ ਐਨ ਜੈਕਟਾਂ ਪਾ ਕੇ ਆ ਗਏ, ਲੋਕਾਂ ਦੇ ਸਰ ਘਰੇ ਉੱਜੜੇ ਹੋਏ ਆ। ਫਿਰ ਆ ਵੀ ਪੈਸਾ ਉੱਥੇ ਲਾ ਦਿੰਦੇ। ਮੇਰੇ ਹਲਕੇ 'ਚ ਹਜੇ ਵੀ ਬਹੁਤ ਕੰਮ ਹੈ, ਮੈਂ ਵੀ ਛੱਡ ਕੇ ਆਇਆ ਸਰ। ਸਾਰੇ ਅਸੀਂ ਆਏ ਹਾਂ। ਅਸੀਂ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ, ਆਪਣੇ ਕੇਂਦਰ ਨੂੰ ਸਰ, ਪੂਰੇ ਦੇਸ਼ ਨੂੰ ਪਤਾ ਲੱਗੇ, ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ, ਅੱਜ ਉਸ ਪੰਜਾਬ ਦੇ ਕੀ ਹਾਲਾਤ ਨੇ and what we are doing. ਬੜਾ ਸੌਖਾ ਹੈ ਸਰ, ਅਸੀਂ ਤਾਂ ਕਹਿ ਨੈਸ਼ਨਲ ਮੀਡੀਆ ਕਹੂਗੀ, ਆਈ ਚਲਾਊਗੀ ਸਰ। ਸਰ, ਬਾਜਵਾ ਸਾਹਿਬ ਬਹੁਤ ਸੀਨੀਅਰ ਹੈ, ਮੈਂ ਬਹੁਤ ਸਤਿਕਾਰ ਕਰਦਾ ਸਰ। ਉਹ ਰਾਜ ਸਭਾ ਚ ਰਹੇ ਨੇ, ਲੋਕ ਸਭਾ ਚ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ, ਕਾਂਗਰਸ ਦੇ ਪ੍ਰਧਾਨ ਰਹੇ ਨੇ, ਐਮਐਲਏ ਤੇ ਬਾਕੀ ਸਭ ਨੂੰ ਸਾਡੇ ਵੱਲੋਂ ਵੀ ਸਰ ਅਗਲੇ ਦੋ ਦਿਨ ਸਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਰ। ਠੀਕ ਹੈ ਸਰ, ਜਿੱਥੇ ਵੀ ਹੈ ਤੁਸੀਂ ਮਿਨਿਸਟਰ, ਇਰੀਗੇਸ਼ਨ ਮਿਨਿਸਟਰ ਨੇ ਆਪਣੀ ਗੱਲ ਰੱਖੀ, ਠੀਕ ਹੈ, ਕਿਤੇ ਕੋਈ ਕਮੀ ਹੈ, ਫੈਕਟ ਐਂਡ ਫਿਗਰ ਆਓ sir. We are not running away. ਅਸੀਂ ਇਹ ਸੈਸ਼ਨ ਬੁਲਾਇਆ ਸਰ, ਇਸੀ ਜ਼ਿੰਮੇਵਾਰੀ ਦੇ ਨਾਲ ਮੈਂ ਸਰ ਕੁਝ ਗੱਲਾਂ ਤੇ ਸਰ ਇਹਦੇ 'ਚ ਇਹ ਵੀ ਹੈ ਕਿ ਅੱਜ ਦਾ ਸੈਸ਼ਨ ਦਾ ਮਕਸਦ ਕੀ ਹੈ, ਕਿ ਕਿੰਨੇ ਡੈਮੇजेस ਨੇ, ਉਹਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਠੀਕ ਹੈ, ਅਕਾਊਂਟੇਬਿਲਿਟੀ ਵੀ ਫਿਕਸ ਹੋਣੀ ਚਾਹੀਦੀ ਹੈ ਉਹਦੇ ਤੇ ਵੀ, ਤੇ ਵਾਟ ਅਬਾਊਟ ਫਿਊਚਰ, ਅਗਲੇ ਸਾਲਾਂ ਲਈ, ਛੱਬੀ ਲਈ, ਸਤਾਈ ਲਈ, ਅਠਾਈ ਲਈ, ਉਨੱਤੀ ਲਈ, ਤੀਹ ਲਈ, ਇਕੱਤੀ, ਸਾਨੂੰ ਸੋਚਣਾ ਪੈਣਾ। ਇਹ ਡਿਸਕਸ਼ਨ ਦੋ ਦਿਨ ਇਹਦੇ ਲਈ ਸੀ।
ਸਰ, ਮੈਂ personally I am very hurt, sir. ਮੈਨੂੰ ਇਹ ਲੱਗਦਾ ਕਿ ਸਾਡੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸ਼ਾਇਦ ਇਸ ਕਰਕੇ ਕਿ ਅਸੀਂ ਲੋਕਾਂ ਦੇ ਵਿੱਚ ਰਹੇ ਹਾਂ, ਉਹਨਾਂ ਦੇ ਦਰਦ ਦੇਖੇ। ਧਾਲੀਵਾਲ ਸਾਹਿਬ ਸਰ, ਠੀਕ ਹੈ ਸਰ, ਸਾਰੇ ਅੱਜ ਦੁਨੀਆ ਇਸ ਬੰਦੇ ਨੂੰ ਸਲੂਟ ਕਰਦੀ ਹੈ, ਆਪਾਂ ਸਾਰੇ ਦੇਖਦੇ ਇਹਨਾਂ ਦੇ ਖਿਲਾਫ ਰੀਲਾਂ ਬਣਦੀਆਂ, ਪਰ ਕਿਆ ਇਸ ਸ਼ਖਸ ਨੇ ਕੰਮ ਕੀਤਾ ਸਰ ਆਪਣੇ ਲੋਕਾਂ ਦਾ? ਰਾਣਾ ਇੰਦਰ ਪ੍ਰਤਾਪ ਜੀ ਉਧਰਲੇ ਪਾਸੇ ਬੈਠੇ, ਮੈਂ ਤੇਰੀ ਪਾੜਾ ਸਾਹਿਬ ਨੇ ਕੰਮ ਕੀਤਾ ਸਰ, ਅਸੀਂ ਤਾਰੀਫ ਕਰਦੇ ਹਾਂ ਜਿਸ ਬੰਦੇ ਨੇ ਕੰਮ ਕੀਤਾ, ਅਸੀਂ ਇਹ ਥੋੜੀ ਕਹਿੰਦੇ ਹਾਂ। ਸਰ, ਤੁਸੀਂ ਜਿਹੜੇ ਆਏ ਸਰ, ਜੇ ਅਸੀਂ ਜੇ ਸਾਡੇ ਕੋਈ ਸੰਤ ਮਹਾਂਪੁਰਖ ਆ ਗਏ, ਉਹਨੀ ਨਾਮ ਲੈ ਲਏ, ਉਹਦੇ ਤੇ ਵੀ ਆਪੱਤੀ ਹੈ ਸਰ। ਜੇ ਸਰ ਅੱਜ ਮਨਕੀਰਤ ਔਲਖ ਵਧੀਆ ਕੰਮ, ਤਾਰੀਫ ਕਰਨੀ ਚਾਹੀਦੀ ਹੈ ਸਰ। ਇਹੀ ਤਾਂ ਪਤਾ ਦੁੱਖ 'ਚ ਪਤਾ ਲੱਗਦਾ ਕੌਣ ਨਾਲ ਖੜਾ। ਸਰ, ਸਾਡੇ ਸੀਐਮ ਸਾਹਿਬ ਸਰ, ਕੋਈ ਵੀ ਬਿਮਾਰ ਹੋ ਸਕਦਾ, ਹੀ ਵਾਸ ਹਸਪੀਟਲਾਈਜ਼ਡ, ਉਹਦਾ ਵੀ ਇਸ਼ੂ ਬਣਾਇਆ ਸਰ। ਇੱਕ ਬਿਮਾਰ ਸਰ, ਆਪਾਂ ਯਾਨੀ ਕੀ ਕਿਸ ਲੈਵਲ ਦੀ ਰਾਜਨੀਤੀ ਆ ਚੁੱਕੀ ਹੈ। ਕੋਈ ਵੀ ਬਿਮਾਰ ਹੋ ਸਕਦਾ ਸਰ, ਕਿਸੇ ਦੇ ਹੱਥ ਹੈ। ਹੀ ਵਾਸ ਵਰਕਿੰਗ ਸਰ, ਉਹ ਬਿਮਾਰ ਹੋਏ, ਉਹਦਾ ਵੀ ਆਪੱਤੀ। ਤੇ ਸਰ, ਅੱਜ ਕਿੰਨੀ ਸੀਰੀਅਸ ਸਿਚੁਏਸ਼ਨ ਹੈ ਕਿ ਅੱਜ Chief Minister has written to Prime Minister, Punjab has been devastated by flood, sir. ਦਸ ਦਿਨ ਹੋ ਗਏ sir, Prime Minister is not giving time and he is giving time to a nominated governor. Sir, Prime Minister coming to Punjab and saying to one of my colleague that don't you know Hindi? Can Prime Minister dare to go in Tamil Nadu and say, you don't know Hindi? These should think things should be discussed, sir. ਅੱਜ ਸਾਡੇ ਸਾਹਮਣੇ ਮੈਨੂੰ ਇਸ ਕਰਕੇ ਇਹ ਜਿਹੜੀ ਚੀਜ਼ਾਂ ਮੈਂ ਹਜੇ ਵੀ ਰਿਕੁਐਸਟ ਕਰੂੰਗਾ, ਦੋ ਦਿਨ ਸੈਸ਼ਨ ਹੈ, ਅਗਰ ਆਪਾਂ ਇਹੀ ਕਰਨਾ ਤਾਂ ਮੇਰੀ ਆਪ ਜੀ ਨੂੰ ਵੀ ਰਿਕੁਐਸਟ ਹੈ ਸੀਐਮ ਸਰ, ਆਪ let's call it off. ਫਿਰ ਅਗਰ ਆਪਾਂ ਆਪਣੇ ਫਿਰ ਆਪਾਂ ਸਰ ਇਹਦਾ ਪੈਸਾ ਨਾ ਬਰਬਾਦ ਕਰੀਏ, ਆਪਾਂ ਲੋਕਾਂ ਤੇ ਲਾਈਏ। ਸਰ, ਪੰਜਾਬ ਨੇ ਆਪਣੇ ਜਿਸਮ ਤੇ ਬੜੇ ਫੱਟ ਸਹੇ। ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਧਾੜਵੀ ਆਉਂਦੇ ਸੀ, ਲੁੱਟਾਂ ਖੋਹਾਂ, ਉਹ ਫੱਟ। ਫਿਰ ਅਜੋਕੇ ਸਮੇਂ ਸਰ ਸੰਤਾਲੀ ਦੀ ਵੰਡ ਪੰਜਾਬ ਨੂੰ ਅਪਾਹਿਜ ਕਰਤਾ, ਅੰਗਹੀਣ। ਪੰਜਾਬ ਦੇ ਆਪਣੇ ਮਾਰੇ ਗਏ ਸਰ, ਪੰਜਾਬ ਫਿਰ ਖੜਾ ਹੋਇਆ। ਇਹਨਾਂ ਵਿੱਚੋਂ ਕੁਝ ਫੱਟ ਸਰ ਪਰਾਏ ਬਗਾਨਿਆਂ ਨੇ ਦਿੱਤੇ, ਕੁਝ ਆਪਣਿਆਂ ਨੇ ਦਿੱਤੇ, ਕੁਝ ਕੁਦਰਤ ਵੱਲੋਂ। ਫਿਰ ਚੁਰਾਸੀ ਚ ਪੰਜਾਬ ਦੇ ਕੇਸ ਨੋਚੇ ਗਏ, ਪੰਜਾਬ ਦੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ, ਪੰਜਾਬ ਦੇ ਆਪਣੇ ਮਾਰੇ ਗਏ ਸਰ ਗਲਾਂ 'ਚ ਟਾਇਰ ਪਾ ਕੇ। ਫਿਰ ਅਠਾਸੀ 'ਚ ਕੁਦਰਤੀ ਆਫਤਾਂ ਨਾਲ ਪੰਜਾਬ ਡੁੱਬਿਆ। ਤੇ ਉਸ ਤੋਂ ਬਾਅਦ ਸਰ ਹਾਲ ਹੀ ਦੇ ਵਿੱਚ ਦੋ ਹਜ਼ਾਰ ਦੇ ਸਮੇਂ ਦੇ ਵਿੱਚ ਪੰਜਾਬ ਦੇ ਸੁੰਦਰ ਚਿਹਰੇ ਦੇ ਉੱਤੇ ਤੇਜ਼ਾਬ ਸੁੱਟਿਆ ਗਿਆ ਨਸ਼ੇ ਦਾ, ਚਿੱਟੇ ਦਾ, ਤੇ ਪੰਜਾਬ ਨੂੰ ਖਰਾਬ ਕੀਤਾ ਗਿਆ। ਤੇ ਅੱਜ ਸਰ ਪੰਜਾਬ ਫਿਰ ਫੱਟੜ ਹੈ। ਪੰਜਾਬ ਦੇ ਜ਼ਖਮ, ਪੰਜਾਬ ਦੇ ਇਸ ਵਕਤ ਸਰ ਖੂਨ ਰਸ ਰਿਹਾ। ਤੇ ਅਸੀਂ ਉਹ ਇੱਥੇ ਗੱਲ ਕਰਨ ਆਏ ਹਾਂ, ਕੌਣ ਜ਼ਿੰਮੇਦਾਰ, ਕੀ ਸਿਚੁਏਸ਼ਨ ਹੈ ਸਰ। ਪੰਜ ਲੱਖ ਕਿੱਲਾ, ਪੰਜ ਲੱਖ ਏਕੜ ਕਹਿਣਾ ਸੌਖਾ ਹੈ ਸਰ। ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਇਸ ਫਸਲ ਤੇ ਖੜਦੀ ਹੈ, ਝੋਨੇ ਤੇ ਖੜਦੀ ਹੈ। ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ, ਪੰਜਾਬ ਦੇ ਛੋਟੇ-ਛੋਟੇ ਅੱਡਿਆਂ 'ਚ ਰੌਣਕਾਂ, ਪੰਜਾਬ ਦੇ ਵਿੱਚ ਟਰੈਕਟਰ, ਮੋਟਰਸਾਈਕਲ, ਗੱਡੀਆਂ, ਪੰਜਾਬ ਦੇ ਵਿਆਹ, ਸਾਰਾ ਕੁਝ ਸਰ ਇਸ ਫਸਲਾਂ ਤੇ ਹੁੰਦੇ ਆ। ਪੰਜ ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ, ਪੰਜਾਬ ਦੀ ਇਕਨੋਮੀ ਤਹਿਸ ਨਹਿਸ ਹੋ ਗਈ ਸਰ। ਜਿਨ੍ਹਾਂ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਗ੍ਰਹਿਣੀਆਂ ਸਰ ਧੂੜ ਵਾਲੀ ਜੁੱਤੀ ਲੈ ਕੇ ਨਹੀਂ ਵੜਨ ਦਿੰਦੀਆਂ ਸੀ, ਅੱਜ ਉਹ ਘਰ ਦੇ ਘਰ ਘਰ ਸਰ ਜਿਹੜੇ ਆ ਉਹ ਮਿੱਟੀ ਨਾਲ ਹੋ ਗਏ ਸਰ। ਜਿਨ੍ਹਾਂ ਪਸ਼ੂਆਂ ਨੂੰ ਕਿਸਾਨ ਆਪਣੇ ਘਰ ਦਾ ਜੀ ਸਮਝਦਾ ਸੀ, ਉਹ ਚਲੇ ਗਏ ਸਰ। ਸਰ, ਸੱਠ ਮੌਤਾਂ ਦਾ ਅੰਕੜਾ ਤਾਂ ਸਿਰਫ ਫਲੱਡਸ ਦਾ ਹੈ, ਜਿਹੜੀਆਂ ਇਨਡਾਇਰੈਕਟ ਡੈਥਸ ਹੋਈਆਂ ਉਹ ਸੈਂਕੜੇ ਨੇ। ਸਨੇਕ ਬਾਈਟਸ ਸਰ, ਜਦੋਂ ਪਿੰਡਾਂ ਦੀ ਕਨੈਕਟੀਵਿਟੀ, ਹਜ਼ਾਰਾਂ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਸੀ, ਉਦੋਂ ਜਦੋਂ ਹਾਰਟ ਅਟੈਕ ਆਏ, ਪ੍ਰੈਗਨੈਂਸੀ, ਡਿਲੀਵਰੀਜ਼, ਉਹ sir they are not reported. ਬਹੁਤ ਵੱਡਾ ਹੈ ਸਰ। ਸਰ, ਇਦਾਂ ਹੀ ਬੱਤੀ ਸੌ ਸਕੂਲ ਡੈਮੇਜ ਹੈ, ਦਸ ਹਜ਼ਾਰ ਤੋਂ ਵੱਧ ਕਲਾਸਰੂਮ ਸਾਡੇ ਸਰ ਉਹ ਤਬਾਹ ਹੋ ਗਏ, ਤੇਰਾਂ ਸੌ ਕਲਾਸਰੂਮ ਤਾਂ ਇਦਾਂ ਦੇ ਜਿਹੜੇ ਬਿਲਕੁਲ ਕੰਡਮ ਹੋ ਚੁੱਕੇ, can not be used. ਇਹ ਸਰ ਵਿਦਿਅਕ ਲਾਸ ਹੈ। ਇਦਾਂ ਹੀ ਸਰ ਆਪਣੇ ਹਲਕੇ 'ਚ ਸਤਲੁਜ ਪੰਜਾਬ 'ਚ ਮੇਰੇ ਹਲਕੇ ਤੋਂ ਸ਼ੁਰੂ ਹੁੰਦੀ ਸਰ। ਇੰਨੇ ਸਾਡੇ ਤਾਂ ਇਕੱਲੇ ਸਤਲੁਜ ਨਹੀਂ ਸਰ, ਬਹੁਤ ਸਾਰੀਆਂ ਖੱਡਾਂ ਨੇ ਸਾਡੇ ਪਿੰਡ ਪਿੰਗਵੜੀ, ਖਿੰਗੜੀ, ਸਵਾਮੀਪੁਰ, ਬਾਖੇੜਾ, ਕਲਮੋਟ, ਭੰਗਲਾ, ਮਜਾਰੀ, ਸਾਡੇ ਸਰ ਸਾਰੇ ਪਿੰਡ ਸਾਰੀ ਫਸਲਾਂ ਤਬਾਹ, ਘਰ ਤਬਾਹ ਨੇ ਸਰ। ਐਦਾਂ ਹੀ ਸਰ ਦਰਿਆਵਾਂ ਦੇ ਨੇੜੇ ਰਹਿੰਦੇ ਜਿਹੜੇ ਲੋਕ ਹੈ, ਸਾਡੇ ਦੌਲਾ ਬਰਾਦਰੀ ਇੱਕ ਘਰਾਟਾਂ ਦੇ ਕੰਮ ਕਰ ਦਰਿਆਵਾਂ ਦੇ ਨਾਲ ਹੀ ਜੁੜੇ ਹੋਏ ਦਾ ਕਿੱਤਾ ਸੀ ਉਹ ਸਰ, ਉਹ ਉਹਨਾਂ ਦੀ ਗੱਲ, ਉਹਨਾਂ ਦੇ ਮੁੱਦੇ ਸਰ ਇਹ ਰੱਖਣ ਆਇਆ। ਸਾਡੇ ਮੇਰੇ ਆਪਣੇ ਹਲਕੇ ਦਾ ਮੈਂ ਹਰ ਬੰਦਾ, ਹਰ ਹਰ ਐਮਐਲਏ, ਹਰ ਵਿਧਾਇਕ ਆਪਣੀ ਤਿਆਰੀ ਕਰਕੇ ਆਇਆ ਕਿ ਅੱਜ ਮੌਕਾ ਹੈ ਜੀ, ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਪੀਕਰ ਸਾਹਿਬ ਦੇ ਰਾਹੀਂ, ਪ੍ਰੈਸ ਹੈ, ਸਾਰੀ ਦੁਨੀਆ ਸੁਣੂਗੀ ਸਰ। ਬਹੁਤ ਵੱਡੇ ਲੈਵਲ ਦੀ ਇਹ ਤਬਾਹੀ ਹੈ ਤੇ ਇਹਦੇ ਵਿੱਚ ਜੋ ਅਸਲੀ ਗੱਲ ਹੈ, ਜੋ ਮੈਨੂੰ ਲੱਗਦਾ ਕਿ ਉਹ ਇਹ ਹੈ ਕਿ sir, what are what were the reasons? ਹੁਣ ਇੱਥੇ ਐਲਓਪੀ ਸਾਹਿਬ ਨੇ ਕਿਹਾ ਤੇ ਬੀਬੀਐਮਬੀ ਦੀ ਵਰਕਿੰਗ ਸਰ ਸਟਰੋਂਗਲੀ ਕੁਐਸਚਨੇਬਲ ਤੇ ਆਬਜੈਕਸ਼ਨੇਬਲ। ਬੀਬੀਐਮਬੀ ਦੇ ਚੇਅਰਮੈਨ ਨੇ ਸਰ ਹਾਈ ਕੋਰਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ, ਜਿਹਦੇ ਚ ਉਹਨੇ ਕਿਹਾ ਕਿਉਂਕਿ ਅਸੀਂ ਮੈਂ ਆਪਣੇ ਸੀਐਮ ਸਾਹਿਬ ਵੱਲੋਂ ਸਿਪਾਹੀ ਬਣ ਕੇ ਉੱਥੇ ਪਹਿਰਾ ਦੇ ਰਿਹਾ ਸੀ ਜਦੋਂ ਪਾਣੀ ਹਰਿਆਣੇ ਨੂੰ ਧੱਕੇ ਨਾਲ ਛੱਡ ਰਹੇ ਸੀ। ਬੀਬੀਐਮਬੀ ਦੇ ਚੇਅਰਮੈਨ ਨੇ ਸਟੇਟਮੈਂਟ ਦਿੱਤੀ ਹੈ ਕਿ ਅਗਰ ਉਹ ਪਾਣੀ ਛੱਡ ਦਿੰਦੇ ਤਾਂ ਪੰਜਾਬ ਹੜ੍ਹ ਨਾ ਆਉਂਦਾ। ਮੈਂ ਸਰ ਕੁਝ ਤੱਥ ਉਹਦੇ ਤੇ ਪੇਸ਼ ਕਰਨਾ ਚਾਹੁੰਦਾ ਸਰ। ਜਦੋਂ ਇਹ ਹਿੰਦੁਸਤਾਨ ਟਾਈਮਸ ਦੀ ਰਿਪੋਰਟ ਹੈ, ਸੈਂਟਰਲ ਵਾਟਰ ਕਮਿਸ਼ਨ ਦੀ ਇਹ ਖਬਰ ਹੈ ਕਿ ਸਰ ਉਸਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਹੁਣ ਵੀ ਕਿਹਾ ਗਿਆ ਕਿ ਰਣਜੀਤ ਸਾਗਰ ਚੋਂ ਪਾਣੀ ਕਿਉਂ ਨਹੀਂ ਛੱਡਿਆ ਗਿਆ। Sir, this reads that Punjab with the while according to the latest data released by the Central Water Commission on April twenty-fourth, the combined water storage in the key reservoirs of Himachal Pradesh is currently forty point six zero percent less than normal, while those Punjab, the dip is sharper with the water levels forty-four point eight five percent below normal. Sir, ਸਾਡੇ ਪਾਵਰ ਹਾਊਸਿਸ ਬੰਦ ਹੋਣ ਤੇ ਆਏ ਸੀ। ਪੰਜਾਬ ਦੀ ਸਾਰੀ ਇਰੀਗੇਸ਼ਨ ਜਿਹੜੀ ਹੈ, ਸਿਰਫ ਕਿੰਨਾ ਪਾਣੀ? ਪੰਤਾਲੀ ਸੌ ਕਿਊਸਿਕ। ਇੱਕ ਇੰਨਾ ਤਾਂ ਸਰ ਸਾਡੇ ਪਿੰਡ ਵਾਲੀ ਖੱਡ ਚ ਆ ਰਿਹਾ ਇਸ ਵਕਤ। ਕੀ ਪੰਤਾਲੀ ਇੰਨਾ ਵੱਡਾ ਸਰ ਹਾਈ ਕੋਰਟ ਦੇ ਸਾਹਮਣੇ ਇੰਨੀ ਵੱਡੀ ਖਬਰਾਂ ਤੇ ਕਿੰਨਾ ਉਸ ਦਿਨ ਲੈਵਲ ਸੀ ਸਰ ਭਾਖੜੇ ਦਾ? ਪੰਦਰਾਂ ਸੌ ਪਚਵੰਜਾ ਫੁੱਟ।
ਤੇ ਹੁਣ ਕਿੰਨਾ? ਸੋਲਾਂ ਸੌ ਅੱਸੀ, ਪਚੱਤਰ, ਅਠੱਤਰ ਤੱਕ ਗਿਆ, ਇੱਕ ਸੌ ਤੀਹ ਫੁੱਟ ਪਾਣੀ ਵਧਿਆ। How dare him to say this, sir? ਮੁੱਦਾ ਇਹ ਹੈ ਸਰ ਕਿ ਅਸਲੀ ਬੀਬੀਐਮਬੀ ਨੇ ਰਾਜਨੀਤੀ ਦੇਖੋ, ਸੀਐਸਆਈ ਨੂੰ ਭੇਜਣ ਲਈ ਸੌ ਕਰੋੜ ਰੁਪਇਆ ਹੈਗਾ। ਅੱਜ ਸਰ ਸਾਡੇ ਕੋਲ ਚੈਲੰਜਸ ਹੈ, there is a structural lacuna ਜਿਹੜਾ ਡੈਮਸ ਦੇ ਵਿੱਚ ਹੈ, ਜਿਹੜੇ ਸਾਡੇ ਬਣੇ ਆ, ਉਹਨਾਂ ਦੇ ਵਿੱਚ ਸਰ ਕਿਸੇ ਵੀ ਜਗ੍ਹਾ ਡੀਸਿਲਟਿੰਗ ਦੀ ਆਪਸ਼ਨ ਨਹੀਂ ਹੈ। ਇਹਦੇ ਤੇ ਇਹ ਚਰਚਾ ਹੋਣੀ ਚਾਹੀਦੀ ਹੈ ਸਰ। ਅੱਜ ਤੱਕ ਬੀਬੀਐਮਬੀ ਐਗਜ਼ੈਕਟ ਅੰਕੜਾ ਨਹੀਂ ਦੱਸ ਸਕਦੀ ਕਿ ਗੋਬਿੰਦ ਸਾਗਰ ਜਿਹੜਾ ਰਿਜ਼ਰਵਾਇਰ ਹੈ, ਉਹਦੇ ਚ ਕਿੰਨੀ ਸੈਡੀਮੈਂਟ ਆ ਚੁੱਕੀ ਹੈ। ਸਰ, ਡੈਮ ਦੀ ਏਜ ਸੌ ਸਾਲ ਸੀ, ਅੱਜ ਡੈਮ ਦੀ ਜਿਹੜੀ ਏਜ ਹੈ ਬਹੁਤ ਜਿਹੜੀ ਹੁਣ ਪਤਾ ਨਹੀਂ ਕਿ ਅਗਲੇ ਦਸ ਸਾਲ ਦੀ ਰਹਿ ਗਈ, ਪੰਦਰਾਂ ਸਾਲ ਦੀ ਰਹਿ ਗਈ, ਵੀਹ ਸਾਲ ਦੀ ਰਹਿ ਗਈ। ਤੇ ਇੱਕ ਹੋਰ ਜਿਹੜੀ ਹੋਰ ਇੱਕ ਸ਼ੌਕਿੰਗ ਰਿਪੋਰਟ ਹੈ, ਤਾਂ ਹੀ ਮੈਂ ਕਹਿ ਰਿਹਾ ਆਪਾਂ ਅਗਲੇ ਸਾਲਾਂ ਦੀ ਵੀ, this is a study climate change, sir. ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਸਰ, ਉੱਨੀ ਸੌ ਅਠਾਸੀ ਦਾ ਮੈਂ ਇੱਕ ਰਿਸਰਚ ਕਰ ਰਿਹਾ ਸੀ, ਤਾਂ ਉੱਨੀ ਸੌ ਅਠਾਸੀ ਦੇ ਜਦੋਂ ਹੜ੍ਹ ਆਏ, ਉਦੋਂ ਦੇ ਜਿਹੜੇ ਚੇਅਰਮੈਨ ਸੀ ਬੀਬੀਐਮਬੀ ਦੇ, ਜਨਰਲ ਬੀ ਐਨ ਕੁਮਾਰ, ਉਹਨੇ ਇਹ ਕਿਹਾ ਕਿ this is once in a thousand years ਕਿ ਐਦਾਂ ਦੀ ਘਟਨਾ, ਕਲਾਊਡ ਬਰਸਟ ਹੋਈ ਸੀ ਕਿ ਹਜ਼ਾਰ ਸਾਲਾਂ ਦੇ ਵਿੱਚ ਕਦੀ ਇੱਕ ਵਾਰੀ ਹੁੰਦੀ ਹੈ। Now sir, we are there is acute, sir, climate change issue, sir. Cloud burst ਹੋ ਰਹੇ ਨੇ, ਸੈਕਟਰੀਏਟ ਸਾਰਾ ਡੁੱਬ ਗਿਆ ਸੀ ਸਰ, ਆ ਸਾਰਾ ਡੁੱਬ ਗਿਆ ਸੀ। Cloud and sir, this is more even challenge. This report says ਕਿ ਸਰ ਕਦੀ ਹੜ੍ਹ ਆਣਗੇ ਤੇ ਕਦੀ ਡਰੋਟ, ਸੁੱਕਾ ਪਊਗਾ। ਸਾਨੂੰ ਇਹਦੇ ਤੇ ਇਹਦੇ ਤੇ this this house should discuss on this. ਜੇ ਸੋਕਾ ਪਊ ਦੋ ਹਜ਼ਾਰ ਚੌਵੀ ਚ ਸਰ, ਦੋ ਹਜ਼ਾਰ ਅਠਾਰਾਂ ਚ ਸਰ ਸੋਕਾ ਪਿਆ, ਉੱਨੀ ਚ ਹੜ੍ਹ ਆਏ, ਤੇਈ ਚ ਹੜ੍ਹ ਆਏ, ਚੌਵੀ ਚ ਸੋਕਾ ਪਿਆ। Sir, what about next years, sir? ਇਹਦੇ ਵਿੱਚ ਕੀ ਹੈ ਸਰ? ਸਾਈਡਾਂ ਦੇ ਹੁਣ ਕੀ ਹੱਲ ਕੀ ਹੈ ਸਰ? ਜਿੰਨੇ ਸਰ ਇਨਕੈਚਮੈਂਟ ਏਰੀਆ, ਮੈਨੂੰ ਆਪਣੇ ਇਲਾਕੇ ਦਾ ਪਤਾ ਇਸ ਕਰਕੇ ਇੱਦਾਂ ਹੀ ਪਠਾਨਕੋਟ ਸਰ, ਇਹ ਸਾਰਾ ਪਾਣੀ ਉੱਤੋਂ ਆਉਂਦਾ। ਇੰਨੀ ਵੱਡੀ ਜਿਵੇਂ ਕਸੌਲ ਬਰਸਾਤ ਹੋਵੇ ਕਸੌਲ, ਤਾਂ ਉਹਦਾ ਜਿਹੜਾ ਪਾਣੀ ਅਲਟੀਮੇਟਲੀ ਸਾਨੂੰ ਆ ਕੇ ਸਾਡੇ ਨੂੰ। ਤੇ ਮੈਂ ਇਹ ਵੀ ਦੱਸ ਦੇਵਾਂ ਸਰ, ਗੋਬਿੰਦ ਸਾਗਰ ਰੈਜ਼ਰਵਾਇਰ ਦੇ ਵਿੱਚ ਇੰਨਾ ਪਾਣੀ ਹੈ ਤੇ ਹੋਰ ਅੱਜ ਡੈਮ ਹੈ ਜਿਹੜਾ ਉਹ ਸਰ ਸੋਲਾਂ ਸੌ ਨੱਬੇ ਫੁੱਟ ਉਹਦੀ ਹੁੰਦੀ ਸੀ ਕਪੈਸਿਟੀ, ਅੱਜ ਉਹ ਸੋਲਾਂ ਸੌ ਪਚੱਤਰ ਦੇ ਉੱਤੇ ਵੀ ਉਹ ਜਿਹੜਾ ਡੈਮ ਉਹਦੀ ਡਿਫਲੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ, ਸਟ੍ਰੈਸਿਸ ਆ ਜਾਂਦੇ ਆ ਥੱਲੇ ਸੈਡੀ। ਉਹਦਾ ਜਿਹੜਾ ਡਿਜ਼ਾਈਨ ਹੈ ਉਹ ਇਦਾਂ ਕਿ ਸਾਰਾ ਸੈਡੀਮੈਂਟ ਉਹਦੇ ਸਿੱਧੇ ਆ ਕੇ ਉਹਦੇ ਵਾਲ ਤੇ ਵੱਜ ਰਿਹਾ, but they are not working on it. ਮੈਂ ਸਰ ਰਿਸਰਚ ਕਰ ਰਿਹਾ ਸੀ, ਉੱਨੀ ਸੌ ਚੁਰੰਜਾ ਪਚਵੰਜਾ ਜਦੋਂ ਡੈਮ ਬਣ ਰਿਹਾ ਸੀ, ਇਸੇ ਵਿਧਾਨ ਸਭਾ ਦੀ ਕਮੇਟੀ ਹੁੰਦੀ ਸੀ, ਉਹ ਜਾ ਕੇ ਵਿਜ਼ਿਟ ਕਰਦੀ ਸੀ। ਅੱਜ ਸਾਨੂੰ ਸਰ ਲੋੜ ਹੈ ਉਹ ਕਮੇਟੀ ਬਣਾਈ, ਉਹਨਾਂ ਨੂੰ ਬੁਲਾਈਏ ਤੇ ਪੁੱਛੀਏ। ਤੇ ਐਦਾਂ ਹੀ ਜਿੰਨਾ ਇਨਕੈਚਮੈਂਟ ਏਰੀਆ ਹੈ ਡੈਮਸ ਦਾ, ਉੱਥੇ ਸਰ ਹੋਰ ਡੈਮ ਪ੍ਰਪੋਜ਼ ਸੀਗੇ ਪਰ ਉਹ ਕਦੇ ਬਣਾਈ ਨਹੀਂ ਗਏ ਬੀਬੀਐਮਬੀ ਵੱਲੋਂ। ਅਗਰ ਜਿੰਨਾ ਇਨਕੈਚਮੈਂਟ ਪਹਾੜਾਂ ਦਾ ਏਰੀਆ, ਅਗਰ ਉੱਥੇ ਚੈੱਕ ਡੈਮਸ ਬਣ ਜਾਣਗੇ ਤਾਂ ਇੱਕ ਤਾਂ ਸੈਡੀਮੈਂਟ ਆਣਾ ਰੁਕ ਜਾਊਗਾ, ਪਲੱਸ ਜਿਹੜੇ ਇਨਫਲੋਜ਼ ਹੈ, ਇੱਕ ਘੰਟਿਆਂ ਦੇ ਵਿੱਚ ਹੀ ਦੋ ਦੋ ਲੱਖ ਕਿਊਸਿਕ ਪਾਣੀ ਆ ਜਾਂਦਾ, ਚਾਰ ਚਾਰ ਫੁੱਟ ਡੈਮ ਇੱਕਦਮ ਭਰ ਜਾਂਦਾ, ਉਹ ਜਿਹੜੇ ਇਨਫਲੋਜ਼ ਹੈ ਉਹ ਮੈਨੇਜ ਹੋ ਸਕਦੇ ਆ। ਜਿਵੇਂ ਸਾਡੇ ਇੱਥੇ ਮੇਰੇ ਹਲਕੇ ਦੇ ਵਿੱਚ ਸਵਾਂ ਇੱਕ ਨਦੀ ਹੈ, ਊਨੇ ਤੋਂ ਆਂਦੀ ਹੈ। ਚਰਨ ਗੰਗਾ ਇੱਕ ਖੱਡ ਹੈ ਜੋ ਨੈਣਾ ਦੇਵੀ ਦੇ ਏਰੀਏ ਤੋਂ ਆਂਦੀ ਹੈ। ਐਦਾਂ ਸਰਸਾ, ਉਹੀ ਇਤਿਹਾਸਿਕ ਸਰਸਾ ਜਿਨ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਿਆ ਸੀ, ਉਹ ਨਾਲਾਗੜ੍ਹ ਦੇ ਏਰੀਏ ਤੋਂ ਆਂਦਾ। ਸਰ, ਤਿੰਨਾਂ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਕਿਊਸਿਕ ਪਾਣੀ ਆ ਜਾਂਦਾ ਜਦੋਂ ਬਰਸਾਤ ਹਿਮਾਚਲ 'ਚ ਹੁੰਦੀ ਹੈ। ਉਹਦੇ 'ਚ ਅਸੀਂ ਕੀ ਕਰ ਸਕਦੇ? ਹੁਣ ਉਹਦੇ ਵਿੱਚ ਇਹ ਰਿਪੋਰਟਸ ਹੈ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਬੀਬੀਐਮਬੀ ਨੇ ਸਟੱਡੀ ਕਰਾਈ ਸੀ ਕਿ ਉੱਥੇ ਚੈੱਕ ਡੈਮਸ ਬਣਨੇ ਚਾਹੀਦੇ, ਕਦੇ ਬਣਾਈ ਨਹੀਂ। ਇਸ ਰਿਪੋਰਟ ਦਾ ਮੈਂ ਕਨਕਲੂਜਨ, ਮੈਂ ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ, ਮੈਂ ਪੜ੍ਹਨਾ ਚਾਹੂੰਗਾ ਪੰਜ ਛੇ ਲਾਈਨਾਂ। Due to climate change, the occurrence of extreme rainfalls events having high intensity and high frequency is being witnessed over the years. Forecast of these extremely hydrological events due to climate change is becoming a challenge. These extreme events resulted in sudden increase in reservoir level causing floods twenty nineteen, ਕਿਉਂਕਿ ਦੋ ਹਜ਼ਾਰ ਅਠਾਰਾਂ ਉੱਨੀ ਦੀ ਰਿਪੋਰਟ ਹੈ, and droughts twenty eighteen, as witnessed during the last two years. Reduction of storage capacity of Bhakra twenty-three percent and Pong reservoirs twelve percent due to sedimentation is diminishing flood retention capacity and has led to adverse impact on the areas downstream eventually of occurrence of such events. F- Filling of natural drainage system for human uses, encroachment of floodplains of main river streams has resulted in reduction of water carrying capacity of the rivers downstream of these dams, has aggravated a problem of technic flood in such like extreme hydrological events. Keeping in view the climate change scenario, sedimentation of both Bhakra and Pong dams and increase in P M F, probable maximum flood of these dams, water carrying capacity of the rivers and streams in the area downstream of the dams need to be restored. Removal of encroachments in natural drainage system requires immediate attention. Complete hydrodynamic model with two D flood mapping of downstream areas with pre- precise elevation needs to be done on urgent basis so that vulnerable area is identified and emergency disaster plan could be implemented. Embankments and levees and levees need to be strengthened, repaired to sustain the designed floods along with river training works. Hydrological modeling, forecasting and real-time monitoring of downstream catchment area is required so that flash floods in some basins are identified. Small storage dams, dams ਜਿਹੜੀ ਗੱਲ ਮੈਂ ਕਹਿ ਰਿਹਾ ਸੀ, small storage dams are required to be constructed and also channelization of main riverlet streams like Sirsa and Swan is required to be done. Desilting and restoration of storage capacity of Viraj, Ropar and Harike downstream of Bhakra Dam need to be taken up immediately, but nothing was done, sir. Sadly, ਕੋਈ ਵੀ ਇਹਨਾਂ ਦੇ ਵਿੱਚੋਂ ਜਿਹੜਾ ਕੰਮ ਹੈ ਉਹ ਨਹੀਂ ਹੋਇਆ। ਐਦਾਂ ਹੀ ਐਦਾਂ ਹੀ ਸਰ, ਜਿਹੜਾ ਬੀਬੀਐਮਬੀ ਦੀ ਬਹੁਤ ਸਾਰੀ ਰਿਪੋਰਟਸ ਹੈ, ਕਿ ਹੁਣ ਵੀ ਇਸ ਵਕਤ ਸੋਲਾਂ ਸੌ ਚੁਹੱਤਰ ਫੁੱਟ ਤੇ ਹੈ, ਪਰ ਈਵਨ ਨਾਓ ਜਿਹੜਾ ਉਹਦਾ ਡਿਫਲੈਕਸ਼ਨ ਹੈ, ਉਹ ਆਪਣੇ ਹਾਈਐਸਟ ਲੈਵਲ ਤੇ ਹੈ। ਬਹੁਤ ਸਾਰੇ ਸਟ੍ਰੈਸਿਸ ਨੇ, ਹੁਣ ਤਾਂ ਪਾਣੀ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਸਾਨੂੰ ਜਿਹੜੀ ਚੀਜ਼ਾਂ ਤੇ ਜਿਹੜੇ ਕਹਿ ਰਹੇ ਕਿ ਕੰਮ ਨਹੀਂ ਹੋਇਆ, ਮੈਂ ਸਰ ਚਲੋ ਦੋ ਹਜ਼ਾਰ ਤੇਈ ਦਾ ਸਬਕ ਸੀਗਾ, ਮੇਰੇ ਹਲਕੇ 'ਚ ਕਿਸੇ ਨੂੰ ਵੀ ਸਵਾਗਤ ਹੈ ਜੀ। ਪੰਦਰਾਂ ਕਰੋੜ ਰੁਪਏ ਦੇ ਸਰ ਫਲੱਡ ਪ੍ਰੋਟੈਕਸ਼ਨ ਵਰਕ ਹੋਏ। ਮੈਂ ਉਹ ਦਿਖਾ ਦੂੰਗਾ ਕਿ ਤੁਸੀਂ ਇੰਬੈਂਕਮੈਂਟਸ, ਜਿੰਨੀਆਂ ਖੱਡਾਂ ਨੇ ਮੇਰੇ ਹਲਕੇ ਸਾਰੀਆਂ ਸਾਫ਼ ਕਰਾਈ। ਸਵੇਰੇ ਛੇ ਛੇ ਵਜੇ ਜਾ ਕੇ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ। ਸਰ ਠੀਕ ਹੈ, ਫਿਰ ਵੀ ਬਹੁਤ ਕਮੀਆਂ ਹੋਣਗੀਆਂ, ਅਸੀਂ ਇਹ ਨਹੀਂ ਕਹਿੰਦੇ, ਵੀ ਆਰ ਗਵਰਨਮੈਂਟ, ਅਸੀਂ ਭੱਜਦੇ ਨਹੀਂ ਹੈ, ਸਾਡੀ ਅਕਾਊਂਟੇਬਿਲਟੀ ਜਿੱਥੇ ਹੈ ਫਿਕਸ ਕਰੋ, ਪਰ ਇਹਦੀ ਜਿਹੜੀ ਲੋਕਾਂ ਦੇ ਦੁੱਖ ਦਰਦ ਮਰਿਆਦਾ, ਇਹ ਤਾਂ ਬਹੁਤ ਜ਼ਰੂਰੀ ਹੈ ਨਾ ਸਰ। ਐਂਡ ਜਿਸ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਇਸ ਵਕਤ ਬਿਹੇਵ ਕਰ ਰਹੇ ਨੇ ਸਰ, ਸਾਡੇ ਇੱਕ ਮਿਨਿਸਟਰ ਨੂੰ ਇਹ ਕਹਿ ਦਿੱਤਾ, ਪੰਜਾਬੀ ਦੀ ਤੋਹੀਨ ਕਰਤੀ, ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ। ਸਾਡੇ ਚੀਫ ਮਿਨਿਸਟਰ ਸਰ, ਦਸ ਦਿਨ ਹੋ ਗਏ ਅੱਜ, Prime Minister has time to do road shows in Arunachal Pradesh, Gujarat, Bihar, Rajasthan, but he doesn't have time to meet our Chief Minister. So these are serious issues and I hope ਕਿ ਵਿਧਾਨ ਸਭਾ ਦਾ ਹਰ ਇੱਕ ਸਾਥੀ ਇਸ ਵਕਤ ਪੰਜਾਬ ਦੇ ਦੁੱਖਾਂ ਨੂੰ ਸਮਝੂਗਾ। ਤੇ ਅੰਤ ਦੇ ਵਿੱਚ ਸਰ, ਮੈਂ ਉਹਨਾਂ ਸਾਰੇ ਲੋਕਾਂ ਦਾ ਪੂਰੇ ਪੰਜਾਬ ਦੇ ਵਿੱਚ ਜਿਨੀ ਇਸ ਔਖੇ ਸਮੇਂ ਦੇ ਵਿੱਚ, ਚਾਹੇ ਉਹ ਸਾਡੇ ਕਾਰ ਸੇਵਾ ਵਾਲੇ ਬਾਬੇ ਸੀ, ਸਾਡੇ ਮੈਂ ਜਿਵੇਂ ਲੀਡਰਾਂ ਦਾ ਨਾਮ ਲਿਆ, ਵਿਕਰਮਜੀਤ ਸਾਹਨੀ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਸਾਡੇ ਪੰਸੀਵਾਲ ਵਾਲੇ ਸੰਤ, D C Amritsar, D C Ropar, S S P Amritsar rural, ਸਾਡੇ ਐਸਡੀਐਮ ਨੰਗਲ ਸਰ, ਜਿਨ੍ਹਾਂ ਨੇ ਤੇ ਇਹ ਵੀ ਕੁਝ ਬਹੁਤ ਸਾਰੇ ਬੰਦੇ ਕਹਿੰਦੇ ਆ ਜੀ ਵੀ ਆਪ ਕਿਉਂ ਖੜੇ ਹੋ ਜਾਂਦੇ ਜਾ ਕੇ, ਆਪ ਤਾਂ ਸਿਰਫ। ਸਰ, ਜਦੋਂ ਤੁਸੀਂ ਕਿਤੇ ਨਾਲ ਖੜੇ ਹੁੰਦੇ ਹੋ ਨਾ, ਵਰਨਾ ਬਾਕੀ ਤਾਂ ਉੱਥੇ ਹੋ ਸਕਦਾ ਅਫਸਰ ਨਾ ਜਾਵੇ ਜਾਂ ਹੋ ਸਕਦਾ ਅਫਸਰ ਜਾ ਕੇ ਜੇਬਾਂ 'ਚ ਹੱਥ ਪਾ ਕੇ। ਜਦੋਂ ਮੰਤਰੀ ਜਾਂ ਐਮਐਲਏ ਆਪ ਲੱਗਦਾ ਨਾ ਸਰ, ਉੱਥੇ ਖੜਾ ਐਸਐਚਓ ਨੂੰ ਵੀ ਬੋਰੀਆਂ ਚੱਕਣੀਆਂ ਪਈਆਂ, ਉੱਥੇ ਖੜੇ ਐਕਸੀਐਨ, ਐਸਡੀਓ, ਜੇਈ, ਸਾਰਾ ਸਿਕਿਉਰਿਟੀ ਸਟਾਫ ਵੀ ਲੱਗੇ। ਸਰ, ਜਦੋਂ ਕੁਦਰਤੀ ਆਫਤ ਆਈ, ਅਸੀਂ ਵੀਹ ਬੰਨ ਕਿਤੇ ਟੁੱਟਣ ਨਹੀਂ ਦਿੱਤੇ। ਤਾਂ ਮੈਂ ਆਪਣੇ ਸਾਰੇ ਹਲਕੇ ਦੇ ਨੌਜਵਾਨਾਂ ਦਾ, ਸਰਪੰਚ ਸਾਹਿਬਾਨਾਂ ਦਾ, ਹਰ ਇੱਕ ਉਸ ਸ਼ਖਸ ਦਾ ਸਾਥ ਦਿੰਦਾ ਜਿਹਦੇ ਸਦਕਾ ਅਸੀਂ ਬਹੁਤ ਨੁਕਸਾਨ ਹੋਇਆ, ਪਰ ਫਿਰ ਵੀ ਅਸੀਂ ਕਿਤੇ ਕੋਈ ਮੇਜਰ ਬਰੀਚ ਨਹੀਂ ਹੋਣ ਦਿੱਤਾ। ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਪੰਜਾਬ ਮੁੜ ਆਪਣੇ ਪੈਰਾਂ ਤੇ ਖੜਾ ਹੋਵੇ। ਇਹ ਪੰਜਾਬ ਵਸਦਾ ਉਹਨਾਂ ਦੇ ਨਾਮ ਦੇ ਉੱਤੇ ਤੇ ਉਹ ਸਦਾ ਸਹਾਈ ਹੋਣਗੇ। ਧੰਨਵਾਦ ਸਰ।